ਅੱਜ ਆਪਾਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਅਲੀਪੁਰ, ਜੋ ਕਿ ਸਰਪੰਚ ਸਰਦਾਰ ਖੇਮ ਸਿੰਘ ਰਹਿਲ ਵੱਲੋਂ ਪਿੰਡ ਨੂੰ ਬਹੁਤ ਹੀ ਸੋਹਣਾ ਬਣਾਇਆ ਗਿਆ ਹੈ। ਤੇ ਇੱਥੋਂ ਸ਼ੁਰੂਆਤ ਕਰਦੇ ਹਾਂ। ਅੱਡੋ ਅੱਡ ਨਿਸ਼ਾਨ ਦਿੱਤੇ ਗਏ ਨੇ, ਗੁਰਦੁਆਰਾ ਸਾਹਿਬ, ਸਕੂਲ, ਸਟੇਡੀਅਮ, ਸਰਪੰਚ ਖੇਮ ਸਿੰਘ ਧਰਮਸ਼ਾਲਾ। ਤੇ ਇਹ ਹੈ ਪਿੰਡ ਦਾ ਅਮਰਗੜ੍ਹ ਵਾਲਿਓਂ ਸਾਈਡ ਤੋਂ ਆਉਂਦੀ ਸੜਕ, ਜਿੱਥੋਂ ਪਿੰਡ ਦੀ ਸ਼ੁਰੂਆਤ ਹੁੰਦੀ ਆ। ਦੇਖੋ ਕਿੰਨਾ ਸੋਹਣਾ ਬਣਾਇਆ ਗਿਆ। ਇੱਥੇ ਸਰਦਾਰ ਖੇਮ ਸਿੰਘ ਜੀ ਨੇ ਦੱਸਿਆ ਕਿ ਇੱਥੇ ਪਹਿਲਾਂ ਬਹੁਤ ਗੰਦ ਹੁੰਦਾ ਸੀਗਾ, ਲਿਫਾਫੇ, ਪਿੰਡ ਦਾ ਜੋ ਵੀ ਕੂੜਾ ਕਰਕਟ ਆ ਸਾਰਾ ਇੱਥੇ ਸਿੱਟਿਆ ਜਾਂਦਾ ਸੀ। ਤੇ ਇਕੱਲੀ ਸੜਕ ਹੀ ਪੱਕੀ ਸੀ, ਬਾਕੀ ਸਾਰਾ ਆਲਾ ਦੁਆਲਾ ਕੱਚਾ ਸੀਗਾ, ਨਾ ਕੋਈ ਬੂਟਾ ਸੀ। ਆਹ ਇਹਦੇ ਨਾਲ ਸੂਆ ਜਾਂਦਾ, ਸਾਰਾ ਸੂਆ ਕੱਚਾ ਸੀ।
ਤੇ ਪਿਛਲੀ ਸਰਪੰਚੀ ਸਰਦਾਰ ਖੇਮ ਸਿੰਘ ਜੀ ਕੇ ਪਰਿਵਾਰ ਨੂੰ ਮਿਲੀ, ਤਾਂ ਇਹਨਾਂ ਨੇ ਬੀੜਾ ਚੁੱਕਿਆ ਪਿੰਡ ਨੂੰ ਸੋਹਣਾ ਬਣਾਉਣ ਦਾ। ਸਭ ਤੋਂ ਪਹਿਲਾਂ ਇਹਨਾਂ ਨੇ ਆਹ ਜਗ੍ਹਾ ਪੱਕੀ ਕਰਵਾਈ, ਸੂਆ ਪੱਕਾ ਕਰਵਾਇਆ, ਸੜਕ ਦੇ ਨਾਲ ਨਾਲ ਲੌਕ ਟਾਇਲ ਲਵਾਈ, ਸਾਰਾ ਗੰਦ ਸਾਫ਼ ਕਰਵਾਇਆ ਇੱਥੋਂ, ਜੋ ਵੀ ਕੂੜਾ ਕਰਕਟ ਇੱਥੇ ਪਿਆ ਹੁੰਦਾ ਸੀਗਾ, ਤੇ ਪਿੰਡ ਦੇ ਲੋਕਾਂ ਨੂੰ ਕਿਹਾ ਕਿ ਇੱਥੇ ਗੰਦ ਨਾ ਪਾਓ। ਉਸ ਦਾ ਪ੍ਰਬੰਧ ਵੀ ਕੀਤਾ ਹੋਇਆ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕੀ ਪ੍ਰਬੰਧ ਕੀਤਾ ਕੂੜਾ ਕਰਕਟ ਚੱਕਣ ਵਾਸਤੇ। ਅੱਜ ਤੁਹਾਨੂੰ ਮਿਲਾਉਂਦੇ ਹਾਂ ਅਲੀਪੁਰ ਦੇ ਸਰਪੰਚ ਖੇਮ ਸਿੰਘ ਰਹਿਲ ਜੀ ਨਾਲ। ਇਹ ਨੇ ਸਰਦਾਰ ਖੇਮ ਸਿੰਘ ਜੀ ਰਹਿਲ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਇਹ ਕਹਿੰਦੇ, "ਆ ਜਾ, ਸਾਡਾ ਪਿੰਡ ਦੇਖ ਲਾ।" ਤੇ ਅਸੀਂ ਇਹਨਾਂ ਦਾ ਪਿੰਡ ਦੇਖਣ ਆਏ ਹਾਂ। ਦੇਖੋ, ਸੂਏ ਦੇ ਆਲੇ ਦੁਆਲੇ ਸਾਰਾ ਪੱਕਾ ਬਣਾਇਆ ਤੇ ਬੂਟੇ ਲਾਏ ਨੇ, ਜੋ ਕਿ ਖਿੱਚ ਦਾ ਕੇਂਦਰ ਬਣਦੇ ਨੇ। ਇਹ ਪਾਰਕ ਬਣਾਇਆ ਗਿਆ, ਜੋ ਕਿ ਇੱਥੇ ਲੈਟਰੀਨਾਂ ਤੇ ਰੂੜੀਆਂ ਵਾਸਤੇ ਜਗ੍ਹਾ ਹੁੰਦੀ ਸੀ, ਤੇ ਹੁਣ ਘਰ ਘਰ ਲੈਟਰੀਨਾਂ ਬਣਾਈਆਂ ਗਈਆਂ ਨੇ ਤੇ ਕੋਈ ਵੀ ਇਹੋ ਜਿਹਾ ਘਰ ਇਹਨਾਂ ਵੱਲੋਂ ਨਹੀਂ ਛੱਡਿਆ ਗਿਆ ਜਿੱਥੇ ਫਲੱਸ਼ਾਂ ਨਾ ਬਣਾਈਆਂ ਗਈਆਂ ਹੋਣ। ਸੋ ਇਸ ਗੰਦੀ ਜਗ੍ਹਾ ਨੂੰ ਬਹੁਤ ਹੀ ਵਧੀਆ ਬਾਬਾ ਬੰਦਾ ਸਿੰਘ ਬਹਾਦਰ ਪਾਰਕ ਦਾ ਨਾਮ ਦਿੱਤਾ ਗਿਆ। ਆਜੋ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਵੱਡਾ ਗੇਟ ਤਾਂ ਰਾਤ ਨੂੰ ਖੁੱਲ੍ਹਦਾ ਤੇ ਨਾਲ ਛੋਟਾ ਬਣਾਇਆ ਗਿਆ ਗੇਟ ਘੁੰਮ ਕੇ ਅੰਦਰ ਵੜਨ ਵਾਸਤੇ, ਵੀ ਕੁੱਤਾ ਬਿੱਲਾ ਜਾਂ ਕੋਈ ਪਸ਼ੂ ਅੰਦਰ ਨਾ ਵੜੇ। ਦੇਖੋ, ਪਾਰਕ ਕਿੰਨਾ ਸੋਹਣਾ ਬਣਾਇਆ ਗਿਆ। ਇੱਧਰ ਨਾਲ ਲੌਕ ਟਾਇਲ ਲਾ ਕੇ ਸੈਰ ਕਰਨ ਵਾਸਤੇ, ਘੁੰਮਣ ਫਿਰਨ ਨੂੰ ਜਗ੍ਹਾ ਬਣਾਈ ਗਈ ਹੈ ਪਾਰਕ ਦੇ ਆਲੇ ਦੁਆਲੇ, ਤੇ ਕੁਰਸੀਆਂ ਲਾ ਕੇ ਉੱਪਰ ਸ਼ੈੱਡ ਬਹੁਤ ਸੋਹਣਾ ਬਣਾਇਆ ਆਰਾਮ ਕਰਨ ਵਾਸਤੇ, ਤਾਂ ਕਿ ਇੱਥੇ ਬੈਠ ਕੇ ਗੱਲਾਂ ਬਾਤਾਂ ਹੋ ਸਕਣ। ਤੇ ਇੱਧਰ ਫੁੱਲ ਬੂਟੇ ਬਹੁਤ ਵਧੀਆ ਤਰੀਕੇ ਨਾਲ ਵਿਉਂਤ ਨਾਲ ਲਾਏ ਗਏ ਨੇ, ਬਹੁਤ ਸੋਹਣੇ ਲੱਗਦੇ ਆ। ਟੈਂਕੀ ਪਾਣੀ ਵਾਲੀ, ਤਾਂ ਜੋ ਸਾਰੇ ਫੁੱਲ ਬੂਟੇ ਪਾਰਕ ਨੂੰ ਪਾਣੀ ਦਿੱਤਾ ਜਾ ਸਕੇ। ਤੇ ਸਜਾਵਟੀ ਬੂਟੇ ਦੇਖੋ, ਪਾਰਕ ਦੀ ਸ਼ੋਭਾ ਵਧਾ ਰਹੇ ਨੇ, ਸ਼ਾਨ ਵਧਾ ਰਹੇ ਨੇ। ਤੇ ਅੱਗੇ ਗਰਾਊਂਡ ਬਣਾਇਆ ਗਿਆ ਇਹਦੇ ਵਿੱਚ ਹੀ, ਤਾਂ ਜੋ ਚਿੜੀ ਬੱਲਾ ਵਗੈਰਾ ਖੇਡਿਆ ਜਾ ਸਕੇ ਇਹਦੇ ਵਿੱਚ। ਇੱਥੇ ਫੇਰ ਬੈਠਣ ਵਾਸਤੇ ਜਗ੍ਹਾ ਬਣਾਈ ਗਈ ਹੈ। ਦੇਖੋ, ਸਜਾਵਟੀ ਬੂਟੇ ਕਿੰਨੇ ਸੋਹਣੇ ਬਣੇ ਹੋਏ ਨੇ। ਪਿਛਲੇ 5 ਸਾਲਾਂ ਤੋਂ ਇਹ ਕੰਮ ਕਰ ਰਹੇ ਨੇ ਪਿੰਡ ਨੂੰ ਸੋਹਣਾ ਬਣਾਉਣ ਦਾ ਉਪਰਾਲਾ, ਜੋ ਇਹਨਾਂ ਨੇ ਬੀੜਾ ਚੁੱਕਿਆ ਹੈ। ਛੇਵਾਂ ਸਾਲ ਹੁਣ ਚੱਲ ਪਿਆ, ਸਰਪੰਚੀ ਫੇਰ ਇਹਨਾਂ ਕੋਲ ਹੀ ਹੈ। ਇਹਨਾਂ ਦੇ ਪਿਛਲੇ ਕੰਮਾਂ ਨੂੰ ਦੇਖ ਕੇ ਸਰਬਸੰਮਤੀ ਨਾਲ ਇਸ ਵਾਰ ਇਹਨਾਂ ਨੂੰ ਸਰਪੰਚ ਚੁਣਿਆ ਗਿਆ।
ਪਾਰਕ ਬਹੁਤ ਵਧੀਆ ਬਣਾਇਆ ਗਿਆ। ਇਹਦੇ ਵਿੱਚ ਫੁਹਾਰਾ ਸਿਸਟਮ ਲਾਇਆ ਹੈ। ਫਿਲਹਾਲ ਪਾਣੀ ਇਹਦੇ ਵਿੱਚ ਨਹੀਂ ਹੈਗਾ। ਸਜਾਵਟੀ ਬੂਟੇ ਦੇਖ ਕੇ ਮਨ ਬਹੁਤ ਖੁਸ਼ ਹੁੰਦਾ। ਇੱਥੇ ਫੇਰ ਬੈਠਣ ਵਾਸਤੇ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਬਣਾਈ ਗਈ ਹੈ। ਪਿੱਛੇ ਦੋ ਦੋ ਕੁਰਸੀਆਂ, ਇੱਥੇ ਚਾਰ ਕੁਰਸੀਆਂ ਲਾਈਆਂ ਗਈਆਂ ਨੇ ਤਾਂ ਕਿ ਘੁੰਮਣ ਫਿਰਨ ਵਾਲੇ ਵੀ ਇੱਥੇ ਆਰਾਮ ਕਰ ਸਕਣ ਤੇ ਕੋਈ ਮੀਟਿੰਗ ਵੀ ਹੋ ਸਕੇ ਇੱਥੇ, ਪੰਚਾਇਤ ਦੀ ਜਾਂ ਕਿਸੇ ਦੀ ਵੀ। ਬਹੁਤ ਖੁਸ਼ੀ ਹੁੰਦੀ ਆ ਜਦੋਂ ਕਿਸੇ ਸਰਪੰਚ ਵੱਲੋਂ, ਪੰਚਾਇਤ ਵੱਲੋਂ ਇਹੋ ਜਿਹੇ ਕਾਰਜ ਕੀਤੇ ਜਾਂਦੇ ਨੇ ਤਾਂ ਬੜਾ ਵਧੀਆ ਲੱਗਦਾ ਦੇਖ ਕੇ। ਫਿਰ ਦਿਲ ਕਰਦਾ ਵੀ ਇਹਨਾਂ ਦੇ ਕੀਤੇ ਹੋਏ ਕਾਰਜ ਦੁਨੀਆ ਦੇ ਸਾਹਮਣੇ ਰੱਖੇ ਜਾਣ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਤੇ ਹੋਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਥੋੜ੍ਹੀ ਜਿਹੀ ਚਿਟਕ ਲੱਗੇ ਬਈ ਆਪਾਂ ਵੀ ਇਹਨਾਂ ਦੀ ਰੀਸ ਕਰਕੇ ਬਈ ਪਿੰਡ ਨੂੰ ਸੋਹਣਾ ਬਣਾਈਏ। ਆਹ ਦੇਖੋ ਪੁਰਾਣਾ ਦਰਖਤ, ਕਿੱਡੀ ਵਧੀਆ ਸੋਚ ਦਾ ਮੁਜ਼ਾਹਰਾ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ। ਇਸ ਨੂੰ ਪਟਾਇਆ ਨਹੀਂ ਗਿਆ, ਸਗੋਂ ਇਸ ਨੂੰ ਰੱਖਿਆ ਗਿਆ ਬਹੁਤ ਵਧੀਆ ਤਰੀਕੇ ਨਾਲ ਰੰਗ ਰੁੰਗ ਕਰਵਾ ਕੇ, ਤਾਂ ਜੋ ਇਹ ਸੁਨੇਹਾ ਦਿੱਤਾ ਜਾ ਸਕੇ ਕਿ ਜੇ ਦਰਖਤਾਂ ਨੂੰ ਪਾਣੀ ਪਾਇਆ ਜਾਵੇ, ਟਾਈਮ ਨਾਲ ਸਾਂਭੇ ਜਾਣ, ਤਾਂ ਇਹ ਵੀ ਅੱਜ ਛਾਂ ਦੇ ਸਕਣ, ਸੁੱਕਣ ਨਾ। ਵਧੀਆ ਸੁਨੇਹਾ ਦਿੰਦਾ ਦਰਖਤ ਵੀ, ਸੁੱਕਿਆ ਹੋਇਆ ਦਰਖਤ ਆ। ਤੇ ਅੱਗੇ ਆਹ ਦੇਖੋ ਫੁੱਲ ਬੂਟੇ ਕਿੰਨੇ ਸੋਹਣੇ ਬਿਉਂਤ ਨਾਲ ਲਾਏ ਗਏ ਨੇ, ਕਿੰਨੇ ਸੋਹਣੇ ਡਿਜ਼ਾਈਨ ਪਾਏ ਹੋਏ ਨੇ। ਆਜੋ ਤੁਹਾਨੂੰ ਅੱਗੇ ਚੱਲਦੇ ਹਾਂ ਹੁਣ ਪਾਰਕ ਤੋਂ ਬਾਹਰ, ਅੱਗੇ ਦਿਖਾਉਂਦੇ ਹਾਂ ਕਿ ਸਰਪੰਚ ਸਾਹਿਬ ਵੱਲੋਂ ਕੀ ਕੀਤਾ ਗਿਆ। ਪੰਚਾਇਤ ਦਾ ਸਹਿਯੋਗ, ਸਾਰੇ ਪੰਚ ਇਹਨਾਂ ਦਾ ਪੂਰਾ ਖੁੱਲ੍ਹ ਕੇ ਸਹਿਯੋਗ ਕਰਦੇ ਨੇ। ਫੁੱਲਾਂ ਵਾਲੇ ਬੂਟੇ, ਸਜਾਵਟੀ ਬੂਟੇ ਤਕਰੀਬਨ ਸਾਰੇ ਪਿੰਡ ਵਿੱਚ ਹੀ ਲਾਏ ਗਏ ਨੇ ਤੇ ਜੋ ਕਿ ਪਿੰਡ ਦੀ ਸ਼ਾਨ ਵਧਾ ਰਹੇ ਨੇ। ਬੜਾ ਵਧੀਆ ਲੱਗਦਾ ਦ੍ਰਿਸ਼ ਦੇਖਣ ਨੂੰ, ਜੀਅ ਲੱਗਦਾ ਪਿੰਡ 'ਚ। ਕੋਆਪਰੇਟਿਵ ਸੁਸਾਇਟੀ ਦਾ ਨਿਸ਼ਾਨ ਲਾਇਆ ਗਿਆ ਤਾਂ ਜੋ ਬਾਹਰੋਂ ਜੋ ਵੀ ਆਉਂਦਾ ਤੇ ਉਹਨੂੰ ਪਤਾ ਲੱਗ ਸਕੇ। ਸੜਕਾਂ ਗਲੀਆਂ ਦੇਖੋ, ਤੁਹਾਨੂੰ ਅੱਗੇ ਚੱਲ ਕੇ ਵੀ ਦਿਖਾਵਾਂਗੇ। ਇੱਧਰ ਸਟੇਡੀਅਮ, ਪਾਰਕ ਦੇ ਨਿਸ਼ਾਨ ਲਾਏ ਗਏ ਨੇ। ਗਊਸ਼ਾਲਾ, ਨੌਰਾ, ਅਗਲੇ ਪਿੰਡਾਂ ਬਾਰੇ ਦੱਸਿਆ ਗਿਆ। ਤੇ ਹੁਣ ਅਸੀਂ ਪਹੁੰਚੇ ਹਾਂ ਪਿੰਡ ਦੇ ਖੇਡ ਸਟੇਡੀਅਮ ਵੱਲ। ਇਹ ਬਾਹਰਲਾ ਪਾਸਾ ਸਟੇਡੀਅਮ ਦਾ, ਸਟੇਜ ਦਾ, ਤੇ ਅੱਗੇ ਤੁਹਾਨੂੰ ਚੱਲ ਕੇ ਦਿਖਾਵਾਂਗੇ ਅੰਦਰਲਾ ਪਾਸਾ। ਇਹ ਹੁਣ ਅਸੀਂ ਗਰਾਊਂਡ ਦੇ ਅੰਦਰ ਆ ਕੇ ਸਟੇਜ ਦਾ ਅੰਦਰਲਾ ਪਾਸਾ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ। ਗਰਾਊਂਡ ਵਾਹਿਆ ਹੋਇਆ, ਕਿਉਂਕਿ ਇਸ ਵਾਰ ਮੀਂਹ ਮੂੰਹ ਬਹੁਤ ਜ਼ਿਆਦਾ ਪਏ ਹੋਣ ਕਰਕੇ ਘਾਹ ਬਹੁਤ ਜ਼ਿਆਦਾ ਉੱਗਿਆ ਹੋਇਆ ਸੀਗਾ ਤੇ ਗਰਾਊਂਡ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਂਦਾ। ਆਹ ਦੇਖੋ, ਵਾਹ ਕੇ ਵਿੱਚ ਲੇਬਰ ਲਾਈ ਗਈ ਹੈ ਤਾਂ ਕਿ ਘਾਹ ਦੇ ਜੋ ਵੀ ਬੂਟੇ ਵਿੱਚ ਹਨ, ਸਾਰੇ ਗੁੱਡ ਕੇ ਬਾਹਰ ਚੱਕੇ ਜਾਣ।
ਤਾਂ ਜੋ ਸੁੱਕਾ ਘਾਹ ਵੀ ਬੱਚਿਆਂ ਨੂੰ ਖੇਡਣ ਤੇ ਦਿੱਕਤ ਪੈਦਾ ਨਾ ਕਰੇ। ਆਲੇ ਦੁਆਲੇ ਬਾਊਂਡਰੀ ਮਾਰੀ ਗਈ ਆ, ਜਾਲੀ ਲਾ ਕੇ ਬਹੁਤ ਸੋਹਣਾ ਬਣਾਇਆ ਗਿਆ ਗਰਾਊਂਡ ਨੂੰ, ਤਾਂ ਜੋ ਬਾਹਰੋਂ ਕੋਈ ਪਸ਼ੂ ਡੰਗਰ ਨਾ ਕੋਈ ਆ ਸਕੇ, ਕੁੱਤਾ ਬਿੱਲਾ ਅੰਦਰ ਆ ਕੇ ਗੰਦ ਨਾ ਪਾ ਸਕੇ, ਗਰਾਊਂਡ ਨੂੰ ਖਰਾਬ ਨਾ ਕਰੇ। ਤੇ ਸਾਰੇ ਗਰਾਊਂਡ ਦੇ ਆਲੇ ਦੁਆਲੇ ਲੋਕ ਟਾਇਲ ਲਾਈ ਹੋਈ ਆ, ਤਾਂ ਜੋ ਇੱਥੇ ਪਿੰਡ ਦੇ ਨੌਜਵਾਨ ਬਜ਼ੁਰਗ ਸੁਬਾਹ ਸ਼ਾਮ ਸੈਰ ਕਰਨ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਸਾਰਾ ਗਰਾਊਂਡ। ਸਾਰੇ ਆਲੇ ਦੁਆਲੇ ਲੋਕ ਟਾਇਲ ਲਾਈ ਹੋਈ ਆ। ਆਜੋ ਆਪਾਂ ਅੱਗੇ ਚੱਲਦੇ ਹਾਂ। ਪਿੰਡ ਦਾ ਸਰਕਾਰੀ ਸਕੂਲ ਦੇਖੋ, ਕਿੰਨੇ ਸੋਹਣੇ ਸੰਦੇਸ਼ ਲਿਖੇ ਗਏ ਨੇ, ਸੁਨੇਹੇ ਲਿਖੇ ਗਏ ਨੇ। ਸਰਕਾਰੀ ਪ੍ਰਾਇਮਰੀ ਸਕੂਲ ਅਲੀਪੁਰ। ਇਹ ਸੁਨੇਹੇ ਲਿਖੇ ਨੇ ਬਈ ਬੱਚੇ ਪੜ੍ਹਨ ਤੇ ਅੱਗੇ ਜ਼ਿੰਦਗੀ 'ਚ ਕੁਛ ਵਧੀਆ ਕਰ ਸਕਣ। ਨਸ਼ਿਆਂ ਤੋਂ ਬਚਣ ਦਾ ਸੁਨੇਹਾ, ਪੜ੍ਹਨ ਦਾ, ਪਾਣੀ ਨੂੰ ਬਚਾਉਣ ਦਾ। ਬਹੁਤ ਵਧੀਆ ਇਹ ਉਪਰਾਲਾ ਕੀਤਾ ਹੋਇਆ। ਅੱਜ ਐਤਵਾਰ ਹੋਣ ਕਰਕੇ ਸਕੂਲ ਨੂੰ ਜਿੰਦਾ ਲੱਗਿਆ ਪਿਆ ਸੀ, ਅੰਦਰ ਤਾਂ ਆਪਾਂ ਜਾ ਨਹੀਂ ਸਕੇ, ਬਾਹਰੋਂ ਬਣਾਈ ਆ ਵੀਡੀਓ। ਤੇ ਆ ਤੁਹਾਨੂੰ ਦਿਖਾਉਂਦੇ ਆ ਅੱਗੇ। ਦੱਸਿਆ ਗਿਆ ਕਿ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਕੂੜਾ ਕਰਕਟ ਡਸਟਬਿਨਾਂ ਦੇ ਵਿੱਚ ਪਾਓ, ਥਾਂ ਥਾਂ ਤੇ ਲੱਗੇ ਹੋਏ ਨੇ ਬਿੰਨ ਬਣਾ ਕੇ, ਤਾਂ ਜੋ ਪਿੰਡ ਦੇ ਵਿੱਚ ਖਿਲਾਰਾ ਨਾ ਪੈ ਸਕੇ ਕੂੜੇ ਦਾ ਤੇ ਪਿੰਡ 'ਚ ਸਫਾਈ ਰਵੇ। ਫੁੱਲਾਂ ਵਾਲੇ ਬੂਟੇ। ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਸਾਰੇ ਉਸਦੇ ਅੱਗੇ ਵੀ ਫੁੱਲਾਂ ਵਾਲੇ ਬੂਟੇ ਲਾਏ ਨੇ, ਫੁੱਲਾਂ ਵਾਲੇ ਸਜਾਵਟੀ ਬੂਟੇ ਵੀ ਲੱਗੇ ਹੋਏ ਨੇ, ਨਿਸ਼ਾਨ ਸਾਹਿਬ। ਤੇ ਆਹ ਕੁੰਡ ਬਣਾਈ ਗਈ ਹੈ ਪਸ਼ੂਆਂ ਦੇ ਪਾਣੀ ਪੀਣ ਵਾਸਤੇ। ਸਾਰੇ ਲੋਕ ਟਾਇਲ ਦੇਖੋ, ਕਿਤੇ ਵੀ 1 ਇੰਚ ਵੀ ਥਾਂ ਕੱਚਾ ਨਹੀਂ ਹੈਗਾ ਸੜਕ ਦੇ ਆਲੇ ਦੁਆਲੇ। ਸਾਰੇ ਪਿੰਡ ਵਿੱਚ ਤੁਹਾਨੂੰ ਦਿਖਾਵਾਂਗੇ ਗੇੜਾ ਕੱਢ ਕੇ, ਕਿਤੇ ਵੀ 1 ਇੰਚ ਥਾਂ ਨਹੀਂ ਹੈਗਾ ਜਿੱਥੇ ਲੋਕ ਟਾਇਲ ਨਾ ਲੱਗੀ ਹੋਵੇ ਤੇ ਪਿੰਡ ਵਿੱਚ ਮਿੱਟੀ ਉੱਡਦੀ ਹੋਵੇ। ਇਹਦੇ ਖੰਭੇ ਲੱਗੇ ਨੇ, ਖੰਭੇ ਤੇ ਰੰਗ ਕਰਕੇ ਉੱਪਰ ਲਾਈਟਾਂ, ਸਾਰੇ ਪਿੰਡ ਦੇ ਵਿੱਚ ਲਾਈਟਾਂ ਲਾਈਆਂ ਹੋਈਆਂ ਨੇ, ਤਾਂ ਜੋ ਹਨੇਰੇ ਸਵੇਰੇ ਜੋ ਵੀ ਸੈਰ ਕਰਨੀ ਆ ਜਾਂ ਆਪਦੇ ਖੇਤ ਬੰਨੇ ਕੰਮ ਧੰਦੇ ਜਿਸ ਨੇ ਵੀ ਜਾਣਾ ਤਾਂ ਕਿਸੇ ਨੂੰ ਕੋਈ ਹਨੇਰੇ 'ਚ ਅੜਿੱਕਾ ਨਾ ਲੱਗੇ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਮੇਨ ਦਰਵਾਜ਼ਾ ਆ ਗਿਆ ਗੁਰਦੁਆਰਾ ਸਾਹਿਬ ਦਾ।
ਇਹ ਗੁਰਦੁਆਰਾ ਸਾਹਿਬ ਦਾ ਪਹਿਲਾਂ ਦਰਬਾਰ ਸਾਹਿਬ ਬਹੁਤ ਛੋਟਾ ਹੋਣ ਕਰਕੇ ਸੰਗਤ ਨੂੰ ਬੈਠਣ ਵਿੱਚ ਬਹੁਤ ਦਿੱਕਤ ਆਉਂਦੀ ਸੀ ਤੇ ਹੁਣ ਸਰਪੰਚ ਸਾਹਿਬ ਦੇ ਯਤਨਾਂ ਸਦਕਾ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਨੂੰ ਦਰਬਾਰ ਸਾਹਿਬ ਇਸ ਦਾ ਖੁੱਲ੍ਹਾ ਕੀਤਾ ਗਿਆ ਤੇ ਇਹਦਾ ਕੰਮ ਚੱਲ ਰਿਹਾ। ਵਧੀਆ ਖੁੱਲ੍ਹਾ ਗੁਰਦੁਆਰਾ, ਦਰਖਤ ਬਹੁਤ ਲਾਏ ਨੇ। ਸਭ ਤੋਂ ਖੂਬੀ ਤਾਂ ਪਿੰਡ ਦੀ ਇਹ ਆ ਵੀ ਇਹਦੇ ਵਿੱਚ ਗਰੀਨਰੀ ਬਹੁਤ ਆ, ਹਰੇਵਾਈ ਬਹੁਤ, ਦਰਖਤਾਂ 'ਤੇ ਧਿਆਨ ਦਿੱਤਾ ਗਿਆ ਸਰਪੰਚ ਸਾਹਿਬ ਵੱਲੋਂ। ਆਜੋ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ, ਜਿਸ ਦਾ ਕਿ ਕੰਮ ਅਜੇ ਚੱਲ ਰਿਹਾ। ਇਮਾਰਤ ਖੜ੍ਹੀ ਹੋ ਚੁੱਕੀ ਆ ਤੇ ਅੰਦਰ ਡਾਊਨ ਸੀਲਿੰਗ ਦਾ ਕੰਮ ਚੱਲ ਰਿਹਾ ਬਹੁਤ ਵੱਡੇ ਪੱਧਰ 'ਤੇ। ਡਾਊਨ ਸੀਲਿੰਗ ਇੱਧਰੋਂ ਸ਼ੁਰੂ ਹੋ ਕੇ ਦੂਸਰੇ ਪਾਸੇ ਕੀਤੀ ਜਾ ਰਹੀ ਹੈ। ਜਦੋਂ ਇਹ ਗੁਰਦੁਆਰਾ ਸਾਹਿਬ ਤਿਆਰ ਹੋ ਗਿਆ ਤਾਂ ਇੱਕ ਖਿੱਚ ਦਾ ਕੇਂਦਰ ਬਣੂਗਾ। ਬਹੁਤ ਵਧੀਆ ਡਿਜ਼ਾਈਨ ਪਾਏ ਨੇ ਡਾਊਨ ਸੀਲਿੰਗ ਦੇ। ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਪਿੰਡ ਦੇ ਵਿੱਚ ਦਿਖਾਉਂਦੇ ਹਾਂ ਪਿੰਡ ਦੀਆਂ ਗਲੀਆਂ, ਜੋ ਕਿ ਦੇਖਣ ਲਾਇਕ ਪਿੰਡ ਆ ਤੇ ਪ੍ਰੇਰਨਾ ਸਰੋਤ ਵੀ ਆ। ਦੂਜੇ ਪਿੰਡਾਂ ਨੂੰ, 17,000 ਤੋਂ ਉੱਪਰ ਜਿਹੜਾ Punjab ਦਾ ਪਿੰਡ ਆ, ਸਾਰਿਆਂ ਨੂੰ ਇਸ ਪਿੰਡ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਜੇ ਇਹੋ ਜਿਹੇ ਸਰਪੰਚ ਪਿੰਡ ਪਿੰਡ ਹੋਣ ਤਾਂ ਪਿੰਡ ਨੂੰ ਬਾਹਰਲਾ ਦੇਸ਼ ਬਣਾਇਆ ਜਾ ਸਕਦਾ। ਬਾਹਰਲੇ ਦੇਸ਼ ਵਿੱਚ ਵੀ ਇਹੀ ਇਸੇ ਕਰਕੇ ਸੋਹਣੇ ਲੱਗਦੇ ਨੇ ਵੀ ਉਹ ਸਾਫ਼ ਸਫਾਈ ਪੱਖੋਂ ਅੱਗੇ ਨੇ ਤੇ ਦਰਖਤ ਬੂਟੇ ਜੋ ਲਾਉਂਦੇ ਨੇ ਪਿੰਡ ਨੂੰ ਹਰੇ, ਸ਼ਹਿਰਾਂ ਨੂੰ ਹਰੇਵਾਈ 'ਚ ਤਬਦੀਲ ਕਰਦੇ ਨੇ। ਤੇ ਪਿੰਡਾਂ 'ਚ ਵੀ ਇਹ ਕੰਮ ਜੋ ਸਰਪੰਚ ਸਾਹਿਬ ਵੱਲੋਂ, ਪੰਚਾਇਤ ਵੱਲੋਂ ਕੀਤਾ ਗਿਆ, ਤੇ ਆਪਾਂ ਹਰ ਪਿੰਡ ਨੂੰ ਬਾਹਰਲੇ ਦੇਸ਼ ਵਰਗਾ ਬਣਾ ਸਕਦੇ ਹਾਂ। ਦੇਖੋ, ਦੂਜੇ ਪਿੰਡਾਂ ਵੱਲ ਜਾਂਦੀਆਂ ਸੜਕਾਂ ਦਾ ਨਿਸ਼ਾਨ ਲਾਏ ਗਏ ਨੇ ਤਾਂ ਜੋ ਰਾਹਗੀਰਾਂ ਨੂੰ, ਬਾਹਰਲੇ ਜੋ ਕਿ ਓਪਰੇ ਬੰਦੇ ਆਉਂਦੇ ਨੇ, ਜਿਵੇਂ ਦੁਪਹਿਰੇ ਤੇ ਰਾਤ ਨੂੰ ਕੋਈ ਬੰਦਾ ਦਾ ਰਾਹ ਦੱਸਣ ਵਾਲਾ ਨਹੀਂ ਮਿਲਦਾ ਤਾਂ ਸੌਖਾ ਹੋ ਜਾਂਦਾ। ਆਹ ਪਿੰਡ ਦਾ ਦਰਵਾਜ਼ਾ ਜੋ ਕਿ ਕਿਸੇ ਕਿਸੇ ਪਿੰਡ ਨੇ ਬਹੁਤ ਹੀ ਸੋਹਣੇ ਢੰਗ ਨਾਲ ਸਾਂਭ ਕੇ ਰੱਖਿਆ ਹੋਇਆ, ਰੰਗ ਰੁੰਗ ਕਰਵਾ ਕੇ ਬਹੁਤ ਸੋਹਣਾ ਬਣਾਇਆ ਹੋਇਆ। ਇਹ ਤਕਰੀਬਨ 1968 ਦਾ ਬਣਿਆ ਹੋਇਆ।
ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਗਿਆ ਤੇ ਪਿੰਡ ਵਿੱਚ ਦੋ ਮੰਦਿਰ ਵੀ ਨੇ ਤੇ ਪਿੰਡ ਦੇ ਵਿੱਚ ਹਿੰਦੂ ਭਾਈਚਾਰਾ ਵੀ ਵੱਡੇ ਪੱਧਰ 'ਤੇ ਵੱਸਦਾ ਤੇ ਸਾਰੇ ਰਲ ਮਿਲ ਕੇ, ਹਿੰਦੂ, ਸਿੱਖ, ਮੁਸਲਮਾਨ ਸਾਰੇ ਰਲ ਮਿਲ ਕੇ ਤੇ ਆਪਦੇ ਦਿਨ ਤਿਉਹਾਰ ਮਨਾਉਂਦੇ ਨੇ। ਦੇਖੋ ਦਰਵਾਜ਼ੇ ਦਾ ਦ੍ਰਿਸ਼ ਕਿੰਨਾ ਸੋਹਣਾ। ਆਜੋ ਅੱਗੇ ਚੱਲਦੇ ਹਾਂ। ਸੜਕ ਦੇਖੋ, ਗਲੀਆਂ ਦੇ ਵਿੱਚ ਕਿਸੇ 'ਚ ਪ੍ਰੀਮਿਕਸ ਪਿਆ ਹੋਇਆ, ਸੀਮੈਂਟਡ ਬਣੀਆਂ ਹੋਈਆਂ ਨੇ ਤੇ ਕਈਆਂ 'ਚ ਲੋਕ ਟਾਇਲ ਲੱਗੀ ਹੋਈ ਆ। ਪਿੰਡਾਂ ਦੇ ਵਿੱਚ ਇੰਨੇ ਘੱਟ ਇਨਕਮ ਸੋਰਸ ਹੋਣ ਦੇ ਬਾਵਜੂਦ ਵੀ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਇੰਨਾ ਵਧੀਆ ਪਿੰਡ ਨੂੰ ਬਣਾਉਣ ਦਾ ਜੋ ਉਪਰਾਲਾ ਕੀਤਾ ਗਿਆ। ਤੇ ਜੇ ਸਰਕਾਰ ਚਾਹਵੇ ਤੇ ਉਹਨਾਂ ਕੋਲ ਇੰਨੇ ਜ਼ਿਆਦਾ ਸੋਰਸ ਹੁੰਦੇ ਨੇ ਇਨਕਮ ਦੇ, ਤੇ ਪੰਜਾਬ ਦੀ ਨੁਹਾਰ ਬਦਲ ਸਕਦੀ ਆ। ਸਰਕਾਰ ਨੂੰ ਵੀ ਇਹੋ ਜਿਹੇ ਸਰਪੰਚ ਤੋਂ ਪ੍ਰੇਰਨਾ ਲੈਣ ਦੀ ਲੋੜ ਆ। ਦੇਖੋ, ਇੱਕ ਵੀ ਗਲੀ ਇਹੋ ਜਿਹੀ ਨਹੀਂ ਹੈਗੀ ਜਿੱਥੇ ਲੋਕ ਟਾਇਲ ਨਾ ਲੱਗੀ ਹੋਵੇ। ਸਾਰਾ ਪਿੰਡ ਪੱਕਾ, ਖੰਭਿਆਂ 'ਤੇ ਰੰਗ ਕੀਤਾ ਗਿਆ ਤੇ ਆ ਨਿਸ਼ਾਨ ਦੇਖੋ, ਦਿਸ਼ਾ ਦੱਸ ਰਹੇ ਨੇ ਕਿਹੜਾ ਪਿੰਡ ਕਿਹੜੇ ਪਾਸੇ ਆ ਤੇ ਕਿਹੜੀ ਜਗ੍ਹਾ ਪਿੰਡ ਦੀ ਕਿਹੜੇ ਪਾਸੇ ਆ। ਸ਼ੀਸ਼ੇ ਲੱਗੇ ਹੋਏ ਨੇ ਸਾਈਡਾਂ ਦੱਸਣ ਵਾਸਤੇ ਤਾਂ ਜੋ ਐਕਸੀਡੈਂਟ ਨਾ ਹੋ ਸਕੇ ਅੱਗੇ। ਲਾਈਟਾਂ ਵੀ ਸਾਰੇ ਪਿੰਡ ਵਿੱਚ ਲਾਈਆਂ ਗਈਆਂ ਨੇ। ਰਾਤ ਨੂੰ ਆਉਂਦੇ ਹਾਂ ਤਾਂ ਕਿਸੇ ਸ਼ਹਿਰ ਦਾ ਭੁਲੇਖਾ ਪੈਂਦਾ ਲਾਈਟਾਂ ਨੂੰ ਦੇਖ ਕੇ ਬਈ ਕਦੇ ਸ਼ਹਿਰ ਵਿੱਚ ਫਿਰਦੇ ਹਾਂ। ਬੂਟਿਆਂ ਦਾ ਵੀ ਖਾਸ ਖਿਆਲ ਰੱਖਿਆ ਗਿਆ। ਪਿੰਡ ਦੇ ਆਲੇ ਦੁਆਲੇ ਫਿਰਨੀ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ, ਗਰਾਊਂਡ ਦੇ ਵਿੱਚ, ਗਰਾਊਂਡ ਦੇ ਪਾਰਕ ਦੇ ਵਿੱਚ, ਪਾਰਕ ਦੇ ਬਾਹਰ, ਪਿੰਡ ਦੇ ਵਿੱਚ ਵੀ ਬੂਟਿਆਂ ਦਾ ਬਹੁਤ ਖਿਆਲ ਰੱਖਿਆ ਗਿਆ। ਫੁੱਲਾਂ ਵਾਲੇ ਤੇ ਸਜਾਵਟੀ ਬੂਟੇ ਤਕਰੀਬਨ ਸਾਰੇ ਪਿੰਡ 'ਚ ਲੱਗੇ ਹਨ। ਤੇ ਅੱਜ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਸ਼ਮਸ਼ਾਨ ਘਾਟ, ਜਿੱਥੇ ਕਿ ਮਨੁੱਖ ਦੀ ਜ਼ਿੰਦਗੀ ਦੇ ਰੁਝੇਵਿਆਂ ਤੋਂ ਵਿਹਲ ਹੋ ਕੇ ਜਦੋਂ ਪਰਮਾਤਮਾ ਦੇ ਚਰਨਾਂ 'ਚ ਜਾਂਦਾ ਤਾਂ ਸਰੀਰ ਦੀ ਆਖਰੀ ਉਡਾਨ ਇੱਥੇ ਆ ਕੇ ਮੁੱਕਦੀ ਆ। ਦੇਖੋ ਦਰਖਤ ਕਿੰਨੇ ਲਾਏ ਹੋਏ ਨੇ ਸ਼ਮਸ਼ਾਨ ਘਾਟ ਦੇ ਵਿੱਚ। ਲੋਕ ਟਾਇਲ ਲਾਈ ਆ, ਰਾਹ ਜਾਂਦਾ ਪੱਕਾ ਸਾਰਾ, ਸਾਰੇ ਤਕਰੀਬਨ 1 ਕਿਲੋਮੀਟਰ ਲੰਬਾ ਰਾਹ ਹੋਊਗਾ, ਸਾਰੇ 'ਚ ਲੋਕ ਟਾਇਲ ਲੱਗੀ ਹੋਈ ਆ। ਆਲੇ ਦੁਆਲੇ ਦਰਖਤ, ਹਰੇਵਾਈ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਹੋਇਆ। ਜਿੱਥੇ ਅੱਜ ਕੱਲ੍ਹ ਦਰਖਤਾਂ ਨੂੰ ਲੋਕ ਪੱਟਣ ਲੱਗੇ ਹੋਏ ਨੇ ਤੇ ਇਸ ਪੰਚਾਇਤ ਨੇ ਦਰਖਤਾਂ ਦੇ ਬਹੁਤ ਖਿਆਲ ਕੀਤਾ ਗਿਆ ਦਰਖਤ ਲਾਉਣ ਵੱਲ। ਦੇਖੋ, ਦਰਖਤ ਪੂਰੇ ਉਡਾਰ ਹੋ ਚੁੱਕੇ ਹਨ।
ਇਹ ਹੈ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੇ ਸੋਹਣੇ ਬੂਟੇ ਲਾਏ ਨੇ ਤੇ ਸਮੇਂ-ਸਮੇਂ ਤੇ ਬੂਟਿਆਂ ਦੀ ਕਟਿੰਗ ਕਰਕੇ ਉਹਨਾਂ ਨੂੰ ਵਧੀਆ ਦਿੱਖ ਦਿੱਤੀ ਜਾਂਦੀ ਹੈ। ਦੇਖੋ ਕਿੰਨੀ ਸੋਹਣੀ ਕਟਿੰਗ ਕੀਤੀ ਹੋਈ ਆ। ਸਾਰਾ ਸ਼ਮਸ਼ਾਨ ਘਾਟ ਛਾਂ ਛਾਂ ਨਾਲ ਭਰਿਆ ਹੋਇਆ, ਸਾਰੇ ਦਰਖਤ, ਪੰਛੀ ਚੀਕ ਚਿਹਾੜਾ ਪਾਉਂਦੇ ਨੇ ਤੇ ਬਹੁਤ ਵਧੀਆ ਆਵਾਜ਼ਾਂ ਆਉਂਦੀਆਂ ਨੇ ਪਿਆਰੀਆਂ ਉਹਨਾਂ ਦੀਆਂ, ਜੀਅ ਲੱਗਦਾ ਇੱਥੇ ਵੀ। ਦੇਖੋ ਬੂਟੇ ਕਿੰਨੀ ਸੋਹਣੀ ਕਟਿੰਗ ਕੀਤੀ ਹੈ, ਕਿੰਨਾ ਖਿਆਲ ਰੱਖਿਆ ਜਾਂਦਾ ਇਹਦਾ। ਸਾਰਾ ਪੱਕਾ, ਥੱਲੇ ਕਿਤੇ ਵੀ ਕੱਚਾ ਨਹੀਂ ਹੈਗਾ। ਜਿੱਥੇ ਵੀ ਕੱਚਾ ਉੱਥੇ ਦਰਖਤ ਲੱਗੇ ਹਨ। ਮਿੰਨੀ ਜੰਗਲ ਪੰਜ ਪੀਰ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਸ਼ਮਸ਼ਾਨ ਘਾਟ ਦੇ ਨਾਲ ਹੀ ਮਿੰਨੀ ਜੰਗਲ ਬਣਾਇਆ ਹੋਇਆ। ਇਹ ਜੰਗਲ ਲਾਉਣੇ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੇ। ਇਹ ਵੀ ਕੋਈ ਚੰਗੀ ਸੋਚ ਵਾਲਾ ਬੰਦਾ ਹੀ ਜੰਗਲ ਪਿੰਡ ਦੇ ਵਿੱਚ ਜ਼ਮੀਨ ਦੇ ਕੇ ਲਾ ਸਕਦਾ। ਕੋਈ ਚੰਗੀ ਪੰਚਾਇਤ ਬਣੀ ਹੋਵੇ ਤਾਂ ਇਹ ਖਿਆਲ ਰੱਖਦੀ ਆ ਵੀ ਪਿੰਡ ਦੇ ਵਿੱਚ ਵਾਤਾਵਰਨ ਨੂੰ ਸਹੀ ਰੱਖਣ ਵਾਸਤੇ ਦਰਖਤ ਲਾਏ ਜਾਣ ਵੱਧ ਤੋਂ ਵੱਧ। ਦੇਖੋ ਸੈਂਕੜਿਆਂ ਦੀ ਗਿਣਤੀ ਵਿੱਚ ਦਰਖਤ ਲਾਏ ਹੋਏ ਨੇ। ਖੇਮ ਸਿੰਘ ਜੀ ਨੇ ਦੱਸਿਆ ਕਿ ਪਿਛਲੀ ਵਾਰੀ ਸਰਪੰਚੀ ਵੀ ਇਹਨਾਂ ਦੇ ਕੋਲ ਹੀ ਸੀ, ਇਹਨਾਂ ਦੇ ਪਰਿਵਾਰ 'ਚ ਹੀ ਸੀਗੀ ਤੇ ਉਦੋਂ ਦੇ ਹੀ ਇਹ ਇਸ ਕੰਮ ਤੇ ਲੱਗੇ ਹੋਏ ਨੇ। ਤੇ ਦਰਖਤ ਇਸ ਮਤਲਬ ਇੰਨੇ ਸਾਲਾਂ 'ਚ ਦੇਖੋ ਕਿੱਡੇ ਕਿੱਡੇ ਵੱਡੇ ਵੀ ਹੋ ਚੁੱਕੇ ਨੇ ਤੇ ਨਵੇਂ ਵੀ ਲਾਏ ਜਾਂਦੇ ਨੇ ਜੋ ਸੁੱਕ ਜਾਂਦੇ ਨੇ ਦਰਖਤ। ਲੱਗਦਾ ਵੀ 3-4 ਸਾਲ ਹੋ ਗਏ ਨੇ ਇਹਨਾਂ ਨੂੰ ਦਰਖਤਾਂ ਨੂੰ ਲੱਗਿਆਂ ਨੂੰ ਕਈਆਂ ਨੂੰ। ਵਿੱਚ ਫੁੱਲਾਂ ਵਾਲੇ ਬੂਟੇ, ਫਲਾਂ ਵਾਲੇ, ਛਾਂ ਵਾਲੇ, ਬਹੁਤ ਦਿਲਕਸ਼ ਨਜ਼ਾਰਾ ਜੰਗਲ ਦਾ। ਜੰਗਲ ਸੁਣਦੇ ਹੁੰਦੇ ਸੀ ਪਰ ਦੇਖਿਆ ਨਹੀਂ ਸੀ। ਆਹ ਦੇਖੋ ਨਜ਼ਾਰਾ ਜੰਗਲ ਦਾ। ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਪੰਛੀਆਂ ਨੇ ਆਲ੍ਹਣੇ ਪਾਏ ਨੇ, ਰੈਣ ਬਸੇਰੇ ਬਣੇ ਹੋਏ ਨੇ ਪੰਛੀਆਂ ਦੇ ਇੱਥੇ। ਜੰਗਲ ਹੋਣਗੇ ਤਾਂ ਆਪਣੇ ਮਿੱਤਰ ਪੰਛੀ ਵੀ ਇੱਥੇ ਜ਼ਿਆਦਾ ਗਿਣਤੀ 'ਚ ਹੋਣਗੇ, ਜੋ ਕਿ ਫਸਲਾਂ ਲਈ ਬਹੁਤ ਲਾਭਦਾਇਕ ਨੇ। ਸੁੰਡੀਆਂ ਖਾਂਦੇ ਨੇ, ਵਾਤਾਵਰਨ ਨੂੰ ਸਹੀ ਰੱਖਦੇ ਨੇ। ਜਿੰਨਾ ਮਹੱਤਵ ਜੰਗਲ ਦਾ ਆਪਣੀ ਜ਼ਿੰਦਗੀ 'ਚ ਆ, ਉਨਾ ਹੀ ਪੰਛੀਆਂ ਦਾ ਵੀ ਹੈਗਾ। ਦੇਖੋ ਹਜ਼ਾਰਾਂ ਦੀ ਗਿਣਤੀ ਵਿੱਚ, ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਦਰਖਤ ਲਾਏ ਨੇ। ਬਹੁਤ ਹੀ ਦਿਲਕਸ਼ ਨਜ਼ਾਰਾ। ਇੱਥੇ ਆ ਕੇ ਇੰਨਾ ਜੀਅ ਲੱਗਦਾ ਵੀ ਇੱਥੇ ਹੀ ਬੈਠੇ ਰਹੀਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ ਕਿਸੇ ਦਾ ਵੀ। ਆਜੋ ਅੱਗੇ ਦਿਖਾਉਂਦੇ ਹਾਂ ਪਿੰਡ ਨੂੰ ਸਾਫ਼ ਰੱਖਣ 'ਚ ਜੋ ਯੋਗਦਾਨ ਹੁੰਦਾ ਕੂੜਾ ਕਰਕਟ, ਕੂੜਾ ਕਰਕਟ ਨੂੰ ਸਾਂਭ ਸੰਭਾਲ ਦਾ।
ਦੇਖੋ ਕਿੰਨਾ ਸੋਹਣਾ, ਸੁੱਕਾ ਕੂੜਾ ਇਸ ਵਿੱਚ ਪਾਓ। ਬਕਸੇ ਬਣੇ ਹੋਏ ਨੇ ਇੱਟਾਂ ਦੇ। ਗਿੱਲਾ ਕੂੜਾ ਇਸ ਵਿੱਚ ਪਾਓ। ਦੋ ਬਕਸੇ ਭਰੇ ਪਏ ਨੇ ਤੇ ਪਰੇ ਦੋ ਖਾਲੀ ਨੇ। ਜਦੋਂ ਇਹ ਭਰ ਜਾਣਗੇ ਤੇ ਇਹ ਚੱਕੇ ਜਾਣਗੇ ਤੇ ਦੂਜੇ ਵਿੱਚ ਕੂੜਾ ਕਰਕਟ ਪਾਉਣ ਲੱਗ ਜਾਣਗੇ ਪਿੰਡ ਵਾਲੇ, ਜੋ ਕਿ ਸਰਪੰਚ ਸਾਹਿਬ ਵੱਲੋਂ ਮੁਲਾਜ਼ਮ ਰੱਖੇ ਗਏ ਨੇ, ਜੋ ਕਿ ਪਿੰਡ 'ਚੋਂ ਕੂੜਾ ਲੈ ਕੇ ਇੱਥੇ ਢੇਰੀ ਕਰਦੇ ਨੇ, ਲਿਆ ਕੇ ਇੱਥੋਂ ਅੱਗੇ ਭੇਜਿਆ ਜਾਂਦਾ ਰੀਸਾਈਕਲ ਕਰਨ ਵਾਸਤੇ। ਦੇਖੋ ਕੰਧਾਂ ਉੱਪਰ ਸਫਾਈ ਬਾਰੇ ਕਿੰਨਾ ਸੋਹਣਾ ਲਿਖਿਆ ਗਿਆ। ਸਫਾਈ ਰੱਖਣੀ ਹਰ ਬੰਦੇ ਦਾ ਫਰਜ਼ ਬਣਦਾ ਵੀ ਜਿੱਥੇ ਆਪਾਂ ਰਹਿੰਦੇ ਹਾਂ, ਉਸ ਜਗ੍ਹਾ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਸਾਫ਼ ਸੁਥਰਾ ਪਿੰਡ ਹੋਊਗਾ ਤਾਂ ਬਿਮਾਰੀ ਵੀ ਘੱਟ ਹੋਊਗੀ, ਲੋਕਾਂ ਦੇ ਮਨ ਵੀ ਉਨੇ ਹੀ ਸਾਫ਼ ਹੋਣਗੇ ਜਿੰਨਾ ਪਿੰਡ ਸਾਫ਼ ਹੋਊਗਾ, ਕਿਉਂਕਿ ਸਾਫ਼ ਜਗ੍ਹਾ 'ਤੇ ਆਪਾਂ ਰਹਾਂਗੇ ਤਾਂ ਆਪਣੀ ਸੋਚ ਵੀ ਸਾਫ਼ ਹੋਊਗੀ, ਬਹੁਤ ਵਧੀਆ ਸੋਚ ਉਪਜਦੀ ਆ ਫਿਰ ਦਿਮਾਗ ਦੇ ਵਿੱਚ। ਦੇਖੋ ਸ਼ੈੱਡ ਉੱਪਰ ਪਾਇਆ ਗਿਆ ਵੀ ਮੀਂਹ ਕਣੀ ਦੇ ਵਿੱਚ ਇਸ ਦਾ ਬਚਾਅ ਹੋਵੇ, ਕੋਈ ਕੂੜਾ ਕਰਕਟ ਇੱਥੇ ਗਲੇ ਨਾ। ਅੱਗੇ ਤੁਹਾਨੂੰ ਦਿਖਾਉਂਦੇ ਪੰਚਾਇਤ ਘਰ। ਪਿੰਡ ਦੇ ਵਿੱਚ ਬਿਲਕੁਲ ਵਿਚਕਾਰ ਬਹੁਤ ਖੁੱਲ੍ਹੇ ਥਾਂ 'ਤੇ ਪੰਚਾਇਤ ਘਰ ਬਣਿਆ ਹੋਇਆ। ਪਿੰਡਾਂ ਵਿੱਚ ਇੰਨੀਆਂ ਖੁੱਲ੍ਹੀਆਂ ਜਗ੍ਹਾ ਜ਼ਿਆਦਾ ਦੇਖਣ ਨੂੰ ਨਹੀਂ ਮਿਲਦੀਆਂ, ਪਰ ਇਹ ਬਹੁਤ ਖੁੱਲ੍ਹੀ ਜਗ੍ਹਾ ਇੱਥੇ ਇਹਨਾਂ ਨੂੰ ਪੰਚਾਇਤ ਘਰ ਬਣਾਉਣ ਵਾਸਤੇ ਮਿਲੀ ਆ। ਸਰਪੰਚ, ਗ੍ਰਾਮ ਪੰਚਾਇਤ ਅਲੀਪੁਰ। ਇੱਥੇ ਸਰਪੰਚ ਸਾਹਿਬ ਦਾ ਘਰ ਆ ਸਾਹਮਣੇ। ਨਾਲ ਹੀ ਭਗਤ ਰਵਿਦਾਸ ਜੀ ਦੇ ਨਾਮ 'ਤੇ ਧਰਮਸ਼ਾਲਾ ਬਣਾਈ ਗਈ ਹੈ ਇੱਥੇ ਵੱਖ-ਵੱਖ ਕਾਰਜ ਕਰਨ ਵਾਸਤੇ। ਸਰਪੰਚ ਸਾਹਿਬ ਨੇ ਨਾਲ ਮੇਰੀ ਜਦੋਂ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਇੱਕ ਆਪਦਾ ਡ੍ਰੀਮ ਪ੍ਰੋਜੈਕਟ ਦੱਸਿਆ ਵੀ ਉਹ ਪਿੰਡ ਦੇ ਵਿੱਚ ਮਿੰਨੀ ਪੈਲੇਸ ਬਣਾਉਣਾ ਚਾਹੁੰਦੇ ਨੇ, ਜਿਸ 'ਤੇ ਉਹਨਾਂ ਦਾ ਕੰਮ ਚੱਲ ਰਿਹਾ। ਬਹੁਤ ਵਧੀਆ ਸੋਚ ਆ। ਉਹ ਸੋਚਦੇ ਨੇ ਬਈ ਛੋਟਾ ਜ਼ਿਮੀਂਦਾਰ ਜਾਂ ਗਰੀਬ ਜਨਤਾ ਜੋ ਦਿਹਾੜੀਦਾਰ ਮਜ਼ਦੂਰ ਨੇ, ਉਹ ਵੀ ਆਪਣੇ ਬੱਚਿਆਂ ਦੇ ਵਿਆਹ ਚੰਗੀ ਤਰ੍ਹਾਂ ਪੈਲਸਾਂ ਦੇ ਵਿੱਚ ਕਰ ਸਕਣ, ਕਿਉਂਕਿ ਵੱਡੇ ਪੈਲੇਸ ਤਾਂ ਹਰੇਕ ਦੀ ਪਹੁੰਚ ਤੋਂ ਬਾਹਰ ਹੀ ਹੁੰਦੇ ਨੇ ਤਕਰੀਬਨ ਜ਼ਿਆਦਾਤਰ। ਪਰ ਇੱਥੇ ਬੰਦਾ ਆਪਦੀ ਖੁਆਇਸ਼ ਪੂਰੀ ਕਰ ਸਕਦਾ, ਆਪਦੇ ਬੱਚਿਆਂ ਦੇ ਅਰਮਾਨ ਪੂਰੇ ਕਰ ਸਕਦਾ, ਆਪਦੇ ਅਰਮਾਨ ਪੂਰੇ ਕਰ ਸਕਦਾ ਪੈਲੇਸ ਵਿੱਚ ਆਪਦੇ ਬੱਚਿਆਂ ਦਾ ਵਿਆਹ ਕਰਕੇ।
ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਕਿਸੇ ਪਿੰਡ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ। ਜੇ ਇਹ ਬਣੇ ਵੀ ਹੋਏ ਨੇ ਤਾਂ ਇੰਨੀ ਸਾਫ਼ ਸਫਾਈ ਨਾਲ ਮੈਂ ਅੱਜ ਤੱਕ ਕਿਤੇ ਵੀ ਨਹੀਂ ਦੇਖੇ। ਬਹੁਤ ਪਿੰਡਾਂ ਵਿੱਚ ਦੇਖੇ ਨੇ treatment plant, water treatment plant, ਪਾਣੀ ਨੂੰ ਸੋਧਣ ਵਾਲਾ ਪਲਾਂਟ ਲਾਇਆ ਹੋਇਆ ਇੱਥੇ। ਤਕਰੀਬਨ ਪਿੰਡ ਤੋਂ 2 ਕਿਲੋਮੀਟਰ ਬਾਹਰ ਲਾਇਆ ਗਿਆ ਤੇ ਸਾਰ ਧੁਰ ਤੱਕ ਪੱਕਾ ਖਾਲਾ ਬਣਾਇਆ ਗਿਆ, ਬਹੁਤ ਹੀ ਚੌੜਾ। ਦੇਖੋ ਕਿੰਨਾ ਵਧੀਆ ਸਾਰੇ ਫਰਸ਼ ਲਾਇਆ ਗਿਆ ਇੱਟਾਂ ਦਾ, ਉੱਤੇ ਸੀਮੈਂਟ ਪਾ ਕੇ, ਤਾਂ ਕਿ ਇੱਥੇ ਘਾਹ ਫੂਸ ਨਾ ਹੋ ਸਕੇ ਤੇ ਲੋਕ ਆ ਕੇ ਬੈਠ ਵੀ ਸਕਣ ਇੱਥੇ। ਦੇਖਣ ਨੂੰ ਵੀ ਸੋਹਣਾ ਲੱਗਦਾ। ਇਹ ਅਮਰਗੜ੍ਹ ਤੋਂ ਸੜਕ ਆਉਂਦੀ ਹੈ ਅਲੀਪੁਰ ਨੂੰ। ਇਹ ਸਭ ਤੋਂ ਪਹਿਲਾਂ ਬਕਸਾ, ਜਿਹਦੇ ਵਿੱਚ ਪਿੰਡ ਦਾ ਗੰਦਾ ਪਾਣੀ ਜਮ੍ਹਾਂ ਹੁੰਦਾ, ਆ ਕੇ ਇਹਦੇ ਵਿੱਚ ਪੈਂਦਾ। ਆਹ ਦੇਖੋ, ਨਾਲੇ ਦੀ ਸਫਾਈ ਚੱਲ ਰਹੀ ਹੈ। ਜਿਵੇਂ ਗਰਾਊਂਡ 'ਚ ਮੁਲਾਜ਼ਮ ਲੱਗੇ ਹੋਏ ਸੀਗੇ ਤੇ ਇੱਥੇ ਵੀ ਮੁਲਾਜ਼ਮ ਨੇ ਸਫਾਈ ਕੀਤੀ ਹੋਈ ਹੈ, ਬਸ ਜੋ ਕਿ ਟਰਾਲੀਆਂ 'ਚ ਪਾਉਣ ਵਾਲਾ ਰਹਿੰਦਾ। ਸਫਾਈ ਦਾ ਕੰਮ ਪਿੱਛੇ ਚੱਲ ਵੀ ਰਿਹਾ, ਮੈਂ ਦੇਖਿਆ ਸੀ। ਇੱਥੇ ਪਾਣੀ ਜਮ੍ਹਾਂ ਹੁੰਦਾ, ਗੰਦਾ ਪਾਣੀ ਪਹਿਲਾਂ ਇੱਥੇ ਆ ਕੇ ਪੈਂਦਾ। ਗਰਿੱਲਾਂ ਲਾਈਆਂ ਹੋਈਆਂ ਤਾਂ ਕਿ ਇਹਦੇ ਵਿੱਚ ਕੋਈ ਜਾਨਵਰ, ਕੋਈ ਛੋਟਾ ਬੱਚਾ ਵਿੱਚ ਆ ਕੇ ਡਿੱਗ ਨਾ ਸਕੇ। ਸੇਫਟੀ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ, ਬਹੁਤ ਵਧੀਆ ਸੋਚ। ਦੇਖੋ ਕਿੰਨੀ ਗੰਦਾ ਪਾਣੀ ਇੱਥੇ ਆ ਕੇ ਪੈਂਦਾ ਤੇ ਕਿੰਨਾ ਵਧੀਆ ਸੋਹਣਾ ਬਣਾਇਆ ਹੋਇਆ ਇੱਥੇ। ਇੱਥੇ ਵੀ ਜੀਅ ਲੱਗਦਾ ਆ ਕੇ ਬੈਠਣ ਨੂੰ। ਅੱਗੇ ਗੋਲ ਖੂਹ ਬਣਾਏ ਗਏ ਨੇ, ਇਹ ਸੀਚੇਵਾਲ ਮਾਡਲ ਨਾਲ ਮਸ਼ਹੂਰ ਹੈ ਇਹ। ਉੱਥੋਂ ਪਾਣੀ ਪਹਿਲਾਂ ਆਹ ਪਹਿਲੇ ਖੂਹ 'ਚ ਆਉਂਦਾ, ਆਹ ਪਾਈਪ ਦੇ ਵਿੱਚ ਦੀ ਫਿਰ ਪਾਣੀ ਅੱਗੇ ਜਾਂਦਾ, ਫਿਰ ਦੂਜੇ ਟੋਏ 'ਚ, ਫਿਰ ਤੀਜੇ ਟੋਏ 'ਚ ਸਾਫ਼ ਹੋ ਕੇ ਜਾਂਦਾ। ਤੇ ਆਖਿਰ ਵਿੱਚ ਮੈਂ ਇਹੀ ਕਹਾਂਗਾ ਕਿ ਹਰ ਪਿੰਡ 'ਚ ਇਹੋ ਜਿਹਾ ਸਰਪੰਚ ਹੋਣਾ ਚਾਹੀਦਾ। ਜੇ ਕੰਮ ਨਹੀਂ ਕਰਨੇ ਤਾਂ ਸਰਪੰਚੀ ਤੋਂ ਅਸਤੀਫੇ ਦੇ ਦੇਣੇ ਚਾਹੀਦੇ ਹਨ। ਐਵੇਂ ਸਰਪੰਚੀ ਦੀ ਸੀਟ ਰੋਕ ਕੇ ਨਹੀਂ ਕਿਸੇ ਨੂੰ ਵੀ ਰਹਿਣਾ ਚਾਹੀਦਾ। ਜੇ ਸਰਪੰਚੀ ਪਰਮਾਤਮਾ ਨੇ ਦਿੱਤੀ ਆ, ਪਿੰਡ ਵਾਲਿਆਂ ਨੇ ਦਿੱਤੀ ਆ, ਤਾਂ ਸਰਦਾਰ ਖੇਮ ਸਿੰਘ ਰਹਿਲ ਵਾਂਗ ਸਰਪੰਚੀ ਕਰਨੀ ਚਾਹੀਦੀ ਆ। ਜਿਵੇਂ ਇਹ ਰੋਲ ਮਾਡਲ ਬਣੇ ਨੇ ਸਾਰੇ ਪੰਚਾਇਤਾਂ ਵਾਸਤੇ, ਸਾਰੇ ਸਰਪੰਚਾਂ ਵਾਸਤੇ, ਪੰਜਾਬ ਦਿਆਂ ਵਾਸਤੇ। ਹਰ ਪਿੰਡ ਇਹੋ ਜਿਹਾ ਬਣ ਜੇ ਤਾਂ ਬਾਹਰਲਾ ਮੁਲਕ ਇੱਥੇ ਹੀ ਬਣ ਸਕਦਾ। ਸੋ ਅਸੀਂ ਇਹਨਾਂ ਦੀ ਚੰਗੀ ਸੋਚ ਨੂੰ ਸਲਾਮ ਕਰਦੇ ਹਾਂ ਅਤੇ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ।